ਮੈਨੂੰ ਤੇ ਆਪ ਉਹਦਾ ਬੜਾ ਫਿਕਰ ਵਾ, ਲੋਕੀ ਬਾਹਰ ਕੀ ਕਹਿਣਗੇ। ਤਰੀਕ ਰੱਖੀ, ਕੱਪੜਾ ਲੀੜਾ ਖਰੀਦਿਆ ਵਾ, ਲੋਕਾਂ 'ਚ ਕੀ ਮੂੰਹ ਵਿਖਾਲਾਂਗੇ। ਜੇ ਉਹ ਤਰੀਕ ਤੇ ਨਾ ਮੁੰਡਾ ਢੁੱਕਾ ਨਾ ਤੇ ਇਹ ਗੱਲ 'ਚ ਬੇਇੱਜ਼ਤੀ ਬੜੀ ਜੇ।
ਤੇ ਨਹੀਂ ਕਰਦੇ ਉੱਥੇ ਤੇ ਰਹਿਣ ਦੋ, ਤੁਸੀਂ ਕਾਹਲੀ ਤਰਲੇ ਮਾਰਨ ਦੇ ਉਹਨਾਂ ਦੇ? ਦੋਵੇਂ ਜੀ ਸਿਆਣੇ ਜੇ, ਤੁਸੀਂ ਜਾਓ।
ਵੀ ਅਸੀਂ ਕਾਹਦੇ ਸਿਆਣੇ ਆ? ਜੇ ਅਸੀਂ ਜਾਵਾਂਗੇ ਸਾਨੂੰ ਵੱਧ ਘੱਟ ਗੱਲ ਕਰਨਗੇ ਤੇ ਸਾਡੇ ਪੱਲੇ ਕੀ ਰਹੂਗਾ?
ਜੇ ਉੱਥੇ ਕੋਈ ਗੱਲ ਹੋ ਗਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਅਗਲਿਆਂ ਧੱਕੇ ਮਾਰ ਕੇ ਬਾਹਰ ਕੱਢਣਾ ਵਾ।
ਆ ਮੇਰਾ ਪਾਸਪੋਰਟ ਤੇ ਆ ਲੱਗੀ ਆ ਮੋਹਰ।
ਉਹ ਇਹਨੂੰ ਰੱਖ ਲਾ ਭਰਾ ਇੱਥੇ, ਉੱਥੇ ਗੁੱਸੇ 'ਚ ਪਤਾ ਨਹੀਂ ਕੀ ਕੋ ਹੋਣਾ ਵਾ।
ਲੋਕੀ ਵੀ ਨਾ ਹੱਦ ਹੀ ਕਰਦੇ ਉਦਾਂ। ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ, ਪਰ ਵੇਖ ਲੈ ਗੱਲ ਕਰਨ ਵਾਲੇ ਨੇ ਕਰ ਹੀ ਦਿੱਤੀ ਨਾ। ਸਾਰੇ ਪ੍ਰੂਫ ਮੇਰੇ ਮੇਰੇ ਕੋਲ ਆ, ਪਾਸਪੋਰਟ, ਵੀਜ਼ਾ, ਕੰਪਨੀ ਵਾਲਿਆਂ ਨਾਲ ਮੈਂ ਗੱਲ ਕਰਕੇ ਆਇਆ ਵਾਂ। ਤੇ ਲੋਕੀ ਵੇਖ ਕੇ ਇਹੋ ਜਿਹੀ ਗੱਲ ਬਣਾ ਦਿੰਦੇ ਆ ਵੀ ਇਹਨੂੰ ਕੱਢਤਾ ਵਾ ਉੱਥੋਂ। ਹੁਣ ਜੇ ਪਹਿਲਾਂ ਪਹਿਲਾਂ ਮੇਰਾ ਕੰਮ ਹੀ ਤੇ ਜੇ ਉੱਥੇ ਵਿਆਹ ਨਾ ਹੋਇਆ ਤੇ ਲੋਕਾਂ ਨੇ ਗੱਲਾਂ ਕਰਨੀਆਂ, ਯਾਰਾਂ ਦੋਸਤਾਂ ਨੇ ਗੱਲਾਂ ਕਰਨੀਆਂ, ਕਿੰਨਾ ਮਾੜਾ ਕੰਮ ਵਾ, ਤੇ ਕਿੱਥੇ ਮੂੰਹ ਦਊਂਗਾ ਮੁੜ ਕੇ। ਗੱਲ ਤੇ ਬੜੀ ਮਾੜੀ ਹੋਈ ਆ। ਹੁਣ ਉਹਨਾਂ ਨੂੰ ਸਮਝਾਉਣਾ ਹੀ ਪੈਣਾ ਕੁੜੀ ਵਾਲਿਆਂ ਨੂੰ ਵੀ ਵੀ ਚਲੋ ਇਹ ਕੰਮ ਨਾ ਕਰੋ।
ਪੁੱਤ ਤੂੰ ਇੱਥੇ ਬੈਠਾ ਕੀ ਸੋਚਣ ਡਿਆ ਵਾ?
ਮੰਮੀ ਮੈਂ ਕੀ ਸੋਚਣਾ ਵਾ, ਸੋਚਣ ਡਿਆ ਮੈਂ ਜਿਹੜੀ ਗੱਲ ਹੋਈ ਆ।
ਪੁੱਤ ਬਹੁਤਾ ਫਿਕਰ ਨਾ ਕਰ, ਮੈਨੂੰ ਤੇ ਆਪ ਉਹਦਾ ਬੜਾ ਫਿਕਰ ਵਾ, ਲੋਕੀ ਬਾਹਰ ਕੀ ਕਹਿਣਗੇ। ਤਰੀਕ ਰੱਖੀ, ਕੱਪੜਾ ਲੀੜਾ ਖਰੀਦਿਆ ਵਾ, ਲੋਕਾਂ 'ਚ ਕੀ ਮੂੰਹ ਵਿਖਾਲਾਂਗੇ। ਪਰ ਕੋਈ ਗੱਲ ਨਹੀਂ, ਮੈਂ ਰੁਪਿੰਦਰ ਕੋ ਫੋਨ ਕਰਾਉਂਦੀ ਆ ਇੱਕ ਵਾਰ, ਕੀ ਪਤਾ ਉਹਨਾਂ ਦੇ ਮੰਨਣ 'ਚ ਗੱਲ ਆ ਹੀ ਜਾਵੇ। ਉਹਨਾਂ ਨੂੰ ਕਵਾਂਗੇ ਵੀ ਤੁਹਾਨੂੰ ਕਿਸੇ ਨੇ ਕਹਿ ਤਾ ਤੇ ਤੁਸੀਂ ਮੰਨ ਲਿਆ, ਸਾਡੇ ਪਿੰਡੋਂ ਤੇ ਪਤਾ ਕਰਕੇ ਜਾਓ ਵੀ ਸਾਡਾ ਪਰਿਵਾਰ ਆ, ਸਾਡੇ ਮੁੰਡੇ ਕਿੱਦਾਂ ਦੇ ਆ।
ਮੈਂ ਭਾਬੀ ਨਾਲ ਗੱਲ ਕੀਤੀ ਸੀ, ਅਗਲੇ ਇਹੋ ਗੱਲ ਹੀ ਕਹਿਣ ਡੇ ਵੀ ਤੁਹਾਡੇ ਪਿੰਡੋਂ ਹੀ ਫੋਨ ਆਇਆ ਕਿਸੇ ਦਾ।
ਹਾਂ, ਪਿੰਡੋਂ ਕੌਣ ਹੋ ਸਕਦਾ ਜੋਬਨ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਮੰਮੀ ਕਿਸੇ ਨੂੰ ਬਗਾਨੇ ਨੂੰ ਫੋਨ ਕਰਨ ਦੀ ਕੀ ਲੋੜ ਵਾ, ਕਿ ਸ਼ਰੀਕ ਨੇ ਕੀਤਾ ਹੋਣਾ ਵਾ। ਤੇ ਮੈਨੂੰ ਇਹ ਗੱਲ ਦੀ ਟੈਨਸ਼ਨ ਹੋਣ ਡਈ ਆ ਵੀ ਜੇ ਇੱਕ ਵਾਰੀ ਇਹੋ ਜਿਹਾ ਕੰਮ ਛੁੱਟ ਗਿਆ ਤੇ ਮੁੜ ਕੇ ਸਾਡੇ ਗੱਲ ਕਰੂਗਾ ਕੌਣ ਰਿਸ਼ਤਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਜਿਹੜੀ ਤਰੀਕ ਰੱਖੀ ਹੈ ਨਾ ਉਹ ਤਰੀਕ ਤੇ ਆਪਾਂ ਵਿਆਹ ਕਰਾਂਗੇ। ਇੱਥੇ ਨਹੀਂ ਤਾਂ ਕੋਈ ਗੱਲ ਨਹੀਂ, ਹੋਰ ਕਿਤੇ ਕੁੜੀ ਲੱਭ ਲਾਂਗੇ। ਤੂੰ ਮਨ ਕਿਉਂ ਹੌਲਾ ਕਰਦਾ ਵਾ?
ਮੈਂ ਤੁਹਾਨੂੰ ਅੱਗੇ ਕਹਿਣਾ ਹਾਂ ਵੀ ਐਰਕੀ ਮੈਨੂੰ ਜਾ ਲੈਣ ਦਿਓ ਤੇ ਦੋਵਾਂ ਸਾਲਾਂ ਨੂੰ ਆਉਂਗਾ, ਫਿਰ ਵੇਖ ਲਾਂਗੇ ਹੌਸਲੇ ਨਾਲ। ਕਾਹਲੀ ਕਾਹਲੀ ਦੇ ਕੰਮ ਇਹੋ ਜਿਹੇ ਹੁੰਦੇ ਆ।
ਪੁੱਤ ਆਪ ਤੇ ਸਾਰੇ ਕੰਮ ਵਧੀਆ ਹੀ ਕੀਤੇ, ਹੁਣ ਕੀ ਪਤਾ ਸੀ ਵੀ ਆਹ ਕੰਮ ਵਿੱਚ ਪੈ ਜਾਣਾ ਵਾ।
ਕੋਈ ਗੱਲ ਨਹੀਂ, ਹੁਣ ਭਾਬੀ ਨੂੰ ਕਹਿ ਦਿਓ ਵੀ ਗੱਲ ਕਰਕੇ ਵੇਖ ਲੈਣ, ਤੇ ਇਹੋ ਗੱਲ ਹੀ ਆ।
ਕੋਈ ਗੱਲ ਨਹੀਂ, ਬਹੁਤੀ ਗੱਲ ਹੋਊਗੀ ਨਾ ਮੈਂ ਇਹਨਾਂ ਦੋਵਾਂ ਜੀਆਂ ਨੂੰ ਉੱਥੇ ਘੱਲੂੰਗੀ। ਫੋਨ ਤੇ ਗੱਲਾਂ ਉਹੋ ਜਿਹੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਘੱਲਦੀ ਵੀ ਜਾ ਕੇ ਗੱਲ ਕਰਕੇ ਆਓ ਵੀ ਸਭ ਕੁਝ ਤੁਹਾਡੇ ਮੁੰਡੇ ਦੇ ਕੋਲ ਵਾ ਤੇ ਤੁਹਾਨੂੰ ਇਹ ਗੱਲ ਕਿੰਨੇ ਕਹਿ ਦਿੱਤੀ।
ਆਹੋ ਉਹ ਤਾਂ ਗੱਲ ਹੈਗੀ
ਵੇਖ ਪੁੱਤ, ਉਹ ਧੀ ਵਾਲੇ ਆ, ਆਪਣੀ ਜਗ੍ਹਾ ਤੇ ਉਹ ਵੀ ਬਿਲਕੁਲ ਠੀਕ ਆ। ਇਹੋ ਗੱਲ ਕੋਈ ਸਾਨੂੰ ਦੱਸਦਾ ਆਣ ਕੇ ਤੇ ਅਸੀਂ ਮੰਨਣ ਨੂੰ ਤਿਆਰ ਹੋਣਾ ਸੀ। ਅਸੀਂ ਤੇ ਇਹੋ ਗੱਲ ਹੀ ਕਹਿਣੀ ਸੀ ਵੀ ਮੁੰਡੇ ਵਾਲਿਆਂ ਨੇ ਝੂਠ ਬੋਲਿਆ ਵਾ। ਕੋਈ ਗੱਲ ਨਹੀਂ, ਜੇ ਫੋਨਾਂ ਤੇ ਗੱਲਾਂ ਕਰੀਏ ਨਾ ਉਹ ਵਾਧਾ ਵੱਧ ਜਾਂਦਾ ਵਾ। ਮੈਂ ਰੁਪਿੰਦਰ ਨੂੰ ਕਹਿੰਦੀ ਆ ਵੀ ਸਹਿਜ ਮਤੇ ਨਾਲ ਜਾ ਕੇ ਤੇ ਉਹਨਾਂ ਨਾਲ ਗੱਲ ਕਰੋ ਵੀ ਇਹੋ ਜਿਹੀ ਕੋਈ ਗੱਲ ਨਹੀਂ ਗੀ ਹੈਗੀ, ਤੁਸੀਂ ਮਨ ਵਿੱਚ ਨਾ ਸੋਚੋ। ਉਹ ਡਰ ਗਏ ਆ ਕਿਸੇ ਦੀ ਗੱਲ ਸੁਣ ਕੇ।
ਤੁਸੀਂ ਇਦਾਂ ਕਰੋ, ਉਹਨਾਂ ਨੂੰ ਕਹੋ ਫਿਰ ਅੱਜ ਹੀ ਚੱਲ ਜਾਓ ਜੇ ਜਾਣਾ ਵਾ ਤੇ, ਕਿਉਂਕਿ ਹੁਣ ਇੱਧਰ ਉੱਧਰ ਗੱਲਾਂ ਬਾਤਾਂ ਹੋਣ ਡੈ ਪਈਆਂ ਨਾ ਤੇ ਮੁੜ ਕੇ ਫਿੱਕ ਪੈਂਦੀ ਆ। ਹੁਣ ਜਿੱਦਾਂ ਉਹਨਾਂ ਝੱਟ ਕਹਿ ਤਾ ਵੀ ਅਸੀਂ ਰਿਸ਼ਤਾ ਨਹੀਂ ਕਰਨਾ, ਤੇ ਕੀ ਪਤਾ ਉਹਨਾਂ ਦੇ ਮਨ 'ਚ ਕਿਹੜੀ ਕਿਹੜੀ ਗੱਲ ਆਈ ਹੋਣੀ।
ਚੱਲ ਕੋਈ ਗੱਲ ਨਹੀਂ, ਮੈਂ ਜਾਨੀ ਆ ਰੁਪਿੰਦਰ ਵੱਲ ਤੇ ਨਾਲੇ ਤੇਰੇ ਡੈਡੀ ਨਾਲ ਗੱਲ ਕਰਦੀ ਆ। ਹੁਣ ਹੱਲ ਤੇ ਇਸ ਗੱਲ ਦਾ ਕੋਈ ਨਾ ਕੋਈ ਕੱਢਣਾ ਹੀ ਪੈਣਾ ਵਾ। ਹੁਣ ਹੱਥ ਤੇ ਹੱਥ ਰੱਖ ਕੇ ਬੈਠੇ ਰਵਾਂਗੇ ਤੇ ਦਿਨ ਤੇ ਪੰਜ ਰਹਿ ਗਏ ਆ।
ਕੋਈ ਨਹੀਂ, ਮੈਂ ਇਦਾਂ ਕਰਦਾ, ਮੈਂ ਆਪਣੇ ਡਾਕੂਮੈਂਟ ਜਿਹੜੇ ਆ ਨਾ ਉਹ ਰੁਪਿੰਦਰ ਭਾਬੀ ਨੂੰ ਦੇ ਦਿੰਦਾ ਵਾ, ਠੀਕ ਆ? ਵੀਜ਼ਾ ਮੇਰਾ ਲੈ ਜਾਣ ਤੇ ਨਾਲੇ ਮੇਰਾ ਪਾਸਪੋਰਟ ਵੀ ਲੈ ਜਾਣ।
ਚੱਲ ਠੀਕ ਆ, ਕੋਈ ਨਹੀਂ, ਮੈਂ ਕਰਦੀ ਰੁਪਿੰਦਰ ਨਾਲ ਵੀ ਤੇ ਤੇਰੇ ਡੈਡੀ ਨਾਲ ਵੀ ਗੱਲ।
ਠੀਕ ਆ, ਤੁਸੀਂ ਕਰਕੇ ਵੇਖੋ ਗੱਲ, ਜੇ ਆਹ ਟਾਈਮ ਤੇ ਛੱਡ ਛਡਾ ਹੋ ਗਿਆ ਨਾ ਤੇ ਲੋਕਾਂ ਨੂੰ ਗੱਲਾਂ ਕਰ ਕਰ ਮਾਰ ਦੇਣਾ ਵਾ।
ਉਹ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਇਹੋ ਜਿਹਾ ਮੌਕਾ ਅਸੀਂ ਕਿਸੇ ਨੂੰ ਦੇਣਾ ਹੀ ਨਹੀਂਗਾ। ਸਾਰੇ ਕੰਮ ਅਸੀਂ ਆਪ ਹੀ ਸੋਲਵ ਕਰ ਲੈਣੇ ਆ। ਮੈਂ ਜਾਨੀ ਤੇਰੇ ਡੈਡੀ ਵੱਲ।
ਚਲੋ ਕਰ ਲਓ ਗੱਲ। ਵਾਕਿਆ ਗੱਲ ਤੇ ਮੰਮੀ ਦੀ ਵੀ ਠੀਕ ਵਾ ਕਿ ਜੇ ਉਹਨਾਂ ਨੂੰ ਗਲਤਫਹਿਮੀ ਹੋ ਹੀ ਗਈ ਆ ਤੇ ਆਪਾਂ ਆਪਣੇ ਡਾਕੂਮੈਂਟ ਵਿਖਾਲ ਦਿੰਨੇ ਆ, ਕਿੱਡੀ ਕੁ ਗੱਲ ਵਾ। ਜੇ ਕੋਈ ਬੰਦਾ ਡਿਪੋਰਟ ਹੋ ਕੇ ਆਇਆ ਹੋਵੇ ਤੇ ਉਹਦੇ ਡਾਕੂਮੈਂਟ ਤਾਂ ਖਰਾਬ ਹੁੰਦੇ ਹੀ ਆ ਫਿਰ, ਤੇ ਮੇਰੇ ਕੋਲ ਤਾਂ ਸਭ ਕੁਝ ਹੈਗਾ ਵਾ। ਉਹਨਾਂ ਨਾਲ ਆਪੇ ਭਾਬੀ ਨੇ ਜਾ ਕੇ ਗੱਲ ਕਰ ਲੈਂਦੇ ਆ ਤੇ ਸਾਰੀ ਗੱਲ ਕਲੀਅਰ ਹੋ ਜਾਣੀ। ਵਾਕਿਆ ਫੇਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਤੁਸੀਂ ਨਾ ਫੋਨ ਹੀ ਵੇਖੀ ਜਾਇਓ, ਐਡੀ ਵੱਡੀ ਗੱਲ ਘਰ ਦੇ ਵਿੱਚ ਹੋ ਗਈ ਆ, ਤੁਹਾਨੂੰ ਮਾਸਾ ਫਿਕਰ ਨਹੀਂ ਹੈਗਾ।
ਰਮਨ, ਫਿਕਰ ਹੈਗਾ ਤਾਂ ਮੈਂ ਫੋਨ ਤੇ ਲੱਗਾ ਵਾਂ। ਮੈਂ ਵੀ ਤਾਂ ਕਿਸੇ ਨੂੰ ਫੋਨ ਕਰਕੇ ਹਟਿਆ ਹੁਣ।
ਕਿਹਨੂੰ ਕੀਤਾ ਫੋਨ?
ਉਹ ਕੋਈ ਯਾਰ ਦੋਸਤ ਸੀ ਆਪਣਾ।
ਮੇਰੀ ਗੱਲ ਸੁਣੋ, ਅਜੇ ਲੋਕਾਂ ਨੂੰ ਨਾ ਦੱਸੋ। ਜੇ ਘਰ ਵਿੱਚ ਨਿਬੜਦੀ ਆ ਗੱਲ ਨਾ ਤੇ ਲੋਕਾਂ ਨੂੰ ਜ਼ਰੂਰ ਤਮਾਸ਼ਾ ਦੱਸਣਾ ਵੀ ਸਾਡੇ ਘਰ ਵਿੱਚ ਆਹ ਗੱਲ ਹੋਈ ਆ।
ਰਮਨ, ਜੇ ਰਿਸ਼ਤਾ ਛੁੱਟ ਗਿਆ ਫਿਰ ਵੀ ਤਾਂ ਲੋਕਾਂ ਨੂੰ ਪਤਾ ਲੱਗਣਾ ਹੀ ਆ। ਤੇ ਮੇਰਾ ਇਰਾਦਾ ਸੀ ਕਿਸੇ ਦੀ ਸਲਾਹ ਲੈ ਕੇ ਤੇ ਗੱਲ ਕਰਦੇ ਆ।
ਹੁਣ ਦੱਸੋ ਫਿਰ, ਜਿਹਨੂੰ ਫੋਨ ਕੀਤਾ ਉਹਨੇ ਕੀ ਕਿਹਾ?
ਉਹਨੂੰ ਮੈਂ ਇਹ ਗੱਲ ਕਹੀ ਆ ਵੀ ਯਾਰ, ਸਾਡੇ ਮੁੰਡੇ ਕੋਲ ਕਾਗਜ਼ ਪੂਰੇ ਆ, ਉਹਦਾ ਵੀਜ਼ਾ ਵੀ ਲੱਗਾ ਅੱਗੇ।
ਠੀਕ ਆ।
ਤੇ ਉਹ ਕਹਿੰਦਾ ਕੋਈ ਗੱਲ ਨਹੀਂ ਯਾਰ, ਤੁਸੀਂ ਫਿਰ ਆਪ ਚੱਲ ਜਾਓ। ਮੈਂ ਕਿਹਾ ਯਾਰ, ਆਪ ਅਸੀਂ ਉੱਥੇ ਕੀ ਕਰਨ ਜਾਣਾ ਵਾ, ਤੇ ਅਸੀਂ ਫਿਰ ਵਿਚੋਲਣ ਨੂੰ ਭੇਜ ਦਿੰਦੇ ਆ।
ਮੇਰੀ ਸੁਣੋ ਗੱਲ, ਮੈਂ ਵੀ ਇਹੋ ਗੱਲ ਹੀ ਤੁਹਾਡੇ ਨਾਲ ਕਰਨ ਆਈ ਹਾਂ ਵੀ ਵੇਖੋ ਸਭ ਕੁਝ ਪ੍ਰੂਫ ਜੋ ਬੰਦੇ ਕੋਲ ਵਾ, ਕੰਪਨੀ ਨੇ ਛੁੱਟੀ ਵੀ ਉਹਦੀ ਵਧਾਈ ਆ ਵਿਆਹ ਦਾ ਕਰਕੇ। ਤੇ
ਉਹ ਰਮਨ, ਇਹੋ ਤੇ ਟੈਨਸ਼ਨ ਮੈਨੂੰ ਖਾਈ ਜਾਣ ਡਈ ਆ।
ਕੀ ਪਤਾ ਕਿਹੜਾ ਨਖੱਤਾ ਚੱਲ ਗਿਆ ਤੇ ਝੂਠ ਸੱਚ ਬੋਲ ਕੇ ਤੇ ਉਹਨਾਂ ਦੇ ਕੰਨ ਭਰਤੇ ਆ। ਉਹ ਧੀ ਵਾਲੇ ਹੀ ਉਹ ਡਰ ਗਏ ਵਿਚਾਰੇ ਵੀ ਜੇ ਸੱਚ ਹੀ ਮੁੰਡਾ ਇਦਾਂ ਆਇਆ ਹੋਇਆ ਤਾਂ ਗਾੜੀ ਕੀ ਕਰਾਂਗੇ।
ਉਹ ਰਮਨ, ਉਹਨਾਂ ਦੀ ਥਾਂ ਤੇ ਅਸੀਂ ਵੀ ਹੁੰਦੇ ਤੇ ਅਸੀਂ ਵੀ ਡਰਨਾ ਸੀ।
ਡਰਨਾ ਹੀ, ਸਹੀ ਗੱਲ ਆ ਤੁਹਾਡੀ। ਤੇ ਮੈਂ ਵੀ ਨਾ ਇਹੋ ਗੱਲ ਕਰਨੀ ਸੀ, ਮੇਰਾ ਇਰਾਦਾ ਵਾ ਫਿਰ ਰੁਪਿੰਦਰ ਨੂੰ ਤੇ ਲਵਲੀ ਨੂੰ ਕਹੀਏ ਵੀ ਤੁਸੀਂ ਪਾਸਪੋਰਟ ਜੋ ਵੀ ਕੁਛ ਹੈਗਾ ਨਾਲ ਲੈ ਜਾਓ ਤੇ ਨਾਲ ਲਓ ਵਿਚੋਲਨ ਨੂੰ ਤੇ ਸਿੱਧੇ ਉਹਨਾਂ ਦੇ ਘਰ ਚਲ ਜਾਓ।
ਰਮਨ, ਵਿਚੋਲਣ ਨੂੰ ਰਹਿਣ ਦੀਏ ਤੇ ਇਹਨਾਂ ਦੋਵਾਂ ਜੀਆਂ ਨੂੰ ਭੇਜ ਦਿੰਦੇ ਆ।
ਹਾਂ,
ਜੇ ਵਿਚੋਲਣ ਗਈ ਤਾਂ ਜਾ ਕੇ ਫੇਰ ਕੋਈ ਕਹਿ ਦੂਗੀ, ਕੀ ਪਤਾ ਉਹ ਨਹੀਂ ਭਾਨੀ ਮਾਰਨ ਡਈ ਵਿੱਚ।
ਗੱਲ ਤੇ ਤੁਹਾਡੀ ਇਹ ਵੀ ਠੀਕ ਆ, ਪਰ ਨਹੀਂ ਉਹਨੇ ਇਦਾਂ ਕਿਉਂ ਕਰਨਾ ਸੀ? ਜੇ ਉਹਨੇ ਬਾਨੀ ਮਾਰਨੀ ਹੁੰਦੀ ਤਾਂ ਫਿਰ ਉਹਨੇ ਦੱਸ ਹੀ ਨਹੀਂ ਪਾਉਣੀ ਸਾਨੂੰ।
ਉਹ ਰਮਨ, ਲੋਕੀ ਪਹਿਲਾਂ ਦਸ ਪਾ ਲੈਂਦੇ ਆ ਤੇ ਮੁੜ ਕੇ ਫਿਰ ਉਹਨਾਂ ਨੂੰ ਲੋਕੀ ਮਾਰ ਦਿੰਦੇ ਆ ਚੂਲ ਵੀ ਆਹ ਕੰਮ ਨਹੀਂ ਕਰਾਉਣਾ ਤੁਸੀਂ।
ਮੇਰੀ ਗੱਲ ਸੁਣੋ, ਸਾਡੇ ਕੋਲ ਗਲਤੀ ਇਹ ਹੋ ਗਈ ਨਾ, ਉਦੋਂ ਭਾਜੀ ਦਾ ਨੰਬਰ ਤੁਸੀਂ ਲੈ ਲੈਂਦੇ ਹੋ, ਜਿੱਦਾਂ ਹੁਣ ਆ ਗੱਲਬਾਤ ਹੋਈ ਤੇ ਸਿੱਧੇ ਫੋਨ ਤੇ ਕਰ ਲੈਂਦੇ ਹੋ ਵੀ ਭਾਜੀ ਇਹੋ ਜਿਹੀ ਕੋਈ ਗੱਲ ਨਹੀਂ ਗੀ ਹੈਗੀ, ਤੁਸੀਂ ਆਣ ਕੇ ਸਭ ਕੁਝ ਵੇਖ ਸਕਦੇ ਜੀ।
ਔਰ ਰਮਨ ਚੱਲ ਇਹ ਤੇ ਹੁਣ ਗਲਤੀ ਹੋ ਗਈ ਵੀ ਉਹਨਾਂ ਦਾ ਨੰਬਰ ਨਹੀਂ ਲਿਆ ਗਿਆ ਮੇਰੇ ਕੋਲ, ਤੇ ਹੁਣ ਇਦਾਂ ਕਰਦੇ ਆ ਫਿਰ ਹੁਣ ਰੁਪਿੰਦਰ ਨੂੰ ਤੇ ਲਵਲੀ ਨੂੰ ਭੇਜ ਦਿੰਦੇ ਆ।
ਆਹੋ, ਹੁਣ ਘਲਾਉਂਦੇ ਉਹਨਾਂ ਨੂੰ, ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ। ਤਰੀਕ ਰੱਖੀ ਆ ਹੁਣ ਵਿਆਹ ਦੀ, ਜੇ ਉਹ ਤਰੀਕ ਤੇ ਨਾ ਮੁੰਡਾ ਢੁੱਕਾ ਨਾ ਤੇ ਇਹ ਗੱਲ 'ਚ ਬੇਇੱਜ਼ਤੀ ਬੜੀ ਜੇ, ਲੋਕ ਸਾਨੂੰ ਕੀ ਕਹਿਣਗੇ ਵੀ ਇਹਨਾਂ ਨੇ ਆਹ ਗੱਲ ਹੋਈ ਸੀ।
ਔਰ ਰਮਨ ਬੇਇੱਜ਼ਤੀ ਨਹੀਂ ਹੋਣ ਦਿੰਦੇ, ਘਬਰਾ ਨਾ ਤੂੰ। ਇਦਾਂ ਕਰਦਾ ਮੈਂ ਲਵਲੀ ਨੂੰ ਕਹਿੰਦਾ ਵਾ ਵੀ ਜਿੰਨੇ ਜੋ ਬੰਦੇ ਹੈਗੇ ਨਾ ਕਾਗਜ਼ ਪੱਤਰ ਨਾਲ ਲੈ ਜਾ ਤੇ ਉਹਨਾਂ ਨੂੰ ਵਿਖਾਲ ਵੀ ਆਹ ਵੇਖੋ ਸਹੀ, ਤੁਸੀਂ ਕਿਸੇ ਦੇ ਕਹਿਣ ਤੇ ਕਿਉਂ ਯਕੀਨ ਕਰ ਲਿਆ?
ਲਵਲੀ ਹੈ ਕਿੱਥੇ ਆ? ਲਵਲੀ ਦਾ ਵੀ ਪਤਾ ਨਹੀਂ ਵੀ ਘਰ ਹੈਗਾ ਵੀ ਆ ਕਿ ਨਹੀਂ ਹੈਗਾ।
ਇੱਥੇ ਵੇਖ ਨਾ ਮਾਰਦਾ ਆਵਾਜ਼ ਉਹਨੂੰ ਮੈਂ।
ਜਾਓ ਮਾਰੋ, ਵੇਖੋ ਭਲਾ ਹੈਗਾ।
ਚੱਲ ਮੈਂ ਲੈ ਆਇਆ ਇਹਨੂੰ ਆਵਾਜ਼ ਮਾਰ।
ਹਾਏ ਹਾਏ, ਕਸੂਮਤ ਤੇ ਪਹਿਲਾਂ ਹੀ ਲੱਗ ਗਈ ਸੀਗੀ, ਨਾ ਨਾ ਕਰੀ ਜਾਂਦੇ ਸੀ। ਮੈਂ ਕਹਿੰਦੀ ਹਾਂ ਰਿਸ਼ਤਾ ਕਰ ਦਈਏ, ਇਹ ਕੋਈ ਜੀ ਮੰਨਣ ਨੂੰ ਤਿਆਰ ਹੀ ਨਹੀਂ।
ਚੱਲ ਆ ਲਵਲੀ।
ਨਹੀਂ ਅਜੇ ਸਾਲ ਖਲੋ ਜੋ, ਲੱਲੋ ਖਲੋ ਜੋ ਸਾਲ, ਉਹੋ ਹੀ ਅੰਤਰ ਰੰਗ 'ਚ ਭੰਗ ਪੈ ਗਈ ਨਾ। ਜੇ ਉਹ ਖੁਸ਼ੀ ਖੁਸ਼ੀ ਸਾਰੇ ਕੰਮ ਕਰਦੇ, ਆਹ ਜਿਹੜੇ ਵਿਘਨ ਪੈਣ ਡਏ ਆ ਨਾ, ਇਹ ਪੈਣੇ ਹੀ ਨਹੀਂ। ਚੱਲ ਇਹ ਲਵਲੀ ਵੱਲ ਗਏ ਆ ਤੇ ਮੇਰਾ ਇਰਾਦਾ ਵਾ ਵੀ ਉਹਨਾਂ ਚਿਰ ਮੈਂ ਨਾ ਰੁਪਿੰਦਰ ਨਾਲ ਗੱਲ ਕਰਦੀ ਆ ਵੀ ਰੁਪਿੰਦਰ ਤੂੰ ਵੀ ਤਿਆਰ ਹੋ ਤੇ ਜਾਓ, ਜਿੰਨੀ ਛੇਤੀ ਹੋ ਸਕਦਾ ਨਾ ਇਹ ਕੰਮ ਕਰੋ। ਜਿੰਨਾ ਚਿਰ ਨਹੀਂ ਨਾ ਕਿਸੇ ਬੰਨੇ ਗੱਲ ਲੱਗਦੀ, ਉਹਨਾਂ ਚਿਰ ਬੜਾ ਹੀ ਫਿਕਰ ਵਾ। ਰੁਪਿੰਦਰ ਪੁੱਤ, ਹਾਂ ਕੰਮ ਛੱਡ ਹਾਂ ਤੇ ਮੇਰੀ ਗੱਲ ਸੁਣ ਮੇਰੀ ਧੀ।
ਆ ਜਾਓ ਮੰਮੀ ਜੀ। ਹਾਂਜੀ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਮੈਂ ਤੇ ਤੇਰੇ ਵੱਲ ਇੱਕ ਕੰਮ ਆਈ ਆ।
ਦੱਸੋ ਮੰਮੀ ਜੀ, ਕੰਮ ਕਿਹੜਾ ਆ?
ਕੰਮ ਇਹ ਆ ਵੀ ਤੈਨੂੰ ਤੇ ਪਤਾ ਹੀ ਆ ਵੀ ਜੋਬਨ ਛੁੱਟੀ ਆਇਆ ਵਾ ਤੇ ਵਿਆਹ ਦਾ ਕਰਕੇ ਉਹਨੇ ਛੁੱਟੀ ਵਧਾਈ ਵੀ ਆ।
ਹਾਂਜੀ। ਆਹੋ।
ਹੁਣ ਪਤਾ ਨਹੀਂ ਵੀ ਕਿੰਨੇ ਜਾ ਕੇ ਤੇ ਉਹਨਾਂ ਨੂੰ ਕਹਿ ਤਾ ਵਾ ਵੀ ਉੱਥੋਂ ਕੱਢਿਆ ਵਾ ਉਹਨੂੰ। ਤੂੰ ਮੇਰੀ ਧੀ ਇਦਾਂ ਕਰੋ ਹਾਂ ਵੀ ਜੋ ਵੀ ਇਹਦਾ ਪਾਸਪੋਰਟ ਆ, ਵੀਜ਼ਾ, ਕਾਗਜ਼ ਪੱਤਰ ਜੋ ਵੀ ਆ, ਸਾਰੇ ਤੁਸੀਂ ਲੈ ਕੇ ਜਾਓ ਕੁੜੀ ਵਾਲਿਆਂ ਦੇ ਘਰ ਵੀ ਤੁਹਾਨੂੰ ਨਾ ਗਲਤ ਫਹਿਮੀ ਹੋ ਗਈ ਆ ਤੇ ਆਹ ਵੇਖੋ ਇਹ ਝੂਠ ਵਾ, ਕਿਸੇ ਨੇ ਬੋਲਿਆ ਵੀ ਮੁੰਡਾ ਇਦਾਂ ਆਇਆ ਵਾ ਤੇ ਮੁੰਡਾ ਤੇ ਛੁੱਟੀ ਆਇਆ ਵਾ, ਤੇ ਇਦਾਂ ਦੇ ਕੰਮ ਨਾ ਕਰੋ।
ਹਾਂਜੀ। ਮੰਮੀ ਜੀ, ਉਹ ਤੇ ਗੱਲ ਤੁਹਾਡੀ ਠੀਕ ਵਾ, ਮੈਂ ਵੀ ਸਮਝਦੀ ਆ, ਤੇ ਪਰ ਮੈਨੂੰ ਇਹਨਾਂ ਤੋਂ ਵੀ ਡਰ ਲੱਗਣ ਦਿਆ ਵਾ ਨਾ ਥੋੜਾ ਜਿਹਾ।
ਹਾਂ, ਉਹ ਕੋਈ ਗੱਲ ਨਹੀਂ, ਲਵਲੀ ਵੱਲ ਮੈਂ ਤੇਰੇ ਡੈਡੀ ਨੂੰ ਘੱਲਿਆ ਵਾ, ਡੈਡੀ ਤੇਰੇ ਗਏ ਆ ਗੱਲ ਕਰਨ, ਉਹ ਤੇਰੇ ਨਾਲ ਜਾਊਗਾ, ਅਸੀਂ ਤੈਨੂੰ ਕੱਲੀ ਨੂੰ ਨਹੀਂ ਘੱਲਦੇ।
ਅੱਛਾ।
ਤੇ ਤੁਸੀਂ ਵਿਚੋਲਣ ਨੂੰ ਹੁਣ ਰਹਿਣ ਹੀ ਦਿਓ ਤੇ ਦੋਵੇਂ ਜਾਣੇ ਸਿੱਧੇ ਹੀ ਉਹਨਾਂ ਦੇ ਘਰ ਚਲ ਜਾਓ।
ਮੰਮੀ ਜੀ ਵੇਖ ਲਓ, ਪਰ ਡਰ ਜਿਹਾ ਲੱਗਣ ਦਿਆ ਆ ਵੀ ਕਿੱਦਾਂ ਜਾਵਾਂਗੇ ਉਹਨਾਂ ਦੇ ਘਰ।
ਵੇਖ ਪੁੱਤ, ਉਹ ਕੁਛ ਨਹੀਂ ਹੁੰਦਾ।
ਹੋਰ ਨਾ ਘੜੀਆਂ ਦੋ ਤਿੰਨ ਗੱਲਾਂ ਕਰਨਗੇ ਤੇ ਫਿਰ ਇਹ ਵੀ ਇਹ ਵੀ ਤੁਹਾਨੂੰ ਪਤਾ ਹੀ ਆ ਸੁਭਾਅ ਇਹਨਾਂ ਦਾ ਵੀ, ਤੇ ਇਹ ਵੀ ਗਾੜੀਆਂ ਕਾਹਲੇ ਪੈ ਗਏ ਤੇ ਐਵੇਂ ਬਗਾਨੇ ਪਿੰਡ ਜਾਣਾ ਆ।
ਨਹੀਂ ਨਹੀਂ ਕੋਈ ਗੱਲ ਹੁੰਦੀ ਪੁੱਤ। ਵੇਖ ਹੁਣ ਨਾ ਸਾਡੀ ਇੱਜ਼ਤ ਤੁਹਾਡੇ ਹੱਥ ਵਿੱਚ ਵਾ, ਜੇ ਇਹ ਕੰਮ ਨਾ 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 ਹੋਇਆ ਤੇ ਬੇਇੱਜ਼ਤੀ ਬੜੀ ਆ ਇਸ ਗੱਲ ਦੇ ਵਿੱਚ, ਇਹ ਤੇ ਜੀਂਦੇ ਮਰਨ ਵਾਲੀ ਗੱਲ ਵਾ।
ਮੰਮੀ ਜੀ, ਗੱਲ ਤੇ ਤੁਹਾਡੀ ਵੀ ਸਹੀ ਆ, ਪਰ ਮੈਨੂੰ ਤੇ ਆਪ ਖੁਦ ਹੀ ਸਮਝ ਨਹੀਂ ਆਉਂਦੀ। ਮੈਂ ਤੇ ਕੱਲ ਦੀ ਆਪ ਇਦਾਂ ਟੈਨਸ਼ਨ ਦੇ ਵਿੱਚ ਪਈ ਆ ਵੀ ਪਤਾ ਨਹੀਂ ਕੀ ਬਣ ਗਿਆ ਆ। ਸਗੋਂ ਹੁਣ ਇਹ ਵੀ ਸਗੋਂ ਕਿੰਨੇ ਖੁਸ਼ ਸੀ।
ਨਹੀਂ, ਲਵਲੀ ਤਾਂ ਬੜਾ ਖੁਸ਼ ਸੀ ਵੀ ਜੋ ਬੰਦਾ ਵਿਆਹ ਹੋਊਗਾ, ਭੰਗੜੇ ਭੁੰਗੜੇ ਪਾਵਾਂਗੇ, ਲੀੜਾ ਕੱਪੜਾ ਖਰੀਦਣ ਵੀ ਵੇਖ ਲੈ ਨਾਲ ਜਾਂਦਾ ਰਿਹਾ ਵਾ।
ਆਹੋ। ਪਹਿਲਾਂ ਸਗੋਂ ਮਾੜੀ ਜਿਹੀ ਅੜੀ ਕਰਦੇ ਸੀ ਤੇ ਹੁਣ ਤਾਂ ਸਗੋਂ ਬਿਲਕੁਲ ਠੀਕ ਸੀ, ਤੇ ਮੈਂ ਕਿਹਾ ਚਲੋ ਚਲੋ ਬਾਬੇ ਦੀ ਮਿਹਰ ਨਾਲ ਚਲੋ ਸਾਰੇ ਕੰਮ ਵਧੀਆ ਹੋਣਦੇ ਨੇ, ਪਰ ਇਹ ਗੱਲ ਦਾ ਤੇ ਪਤਾ ਹੀ ਨਹੀਂ ਲੱਗਾ ਵੀ ਕੀ ਬਣ ਗਿਆ ਤੇ।
ਆਪ ਤੇ ਰੁਪਿੰਦਰ ਆਪ ਤੇ ਵਧੀਆ ਹੀ ਕਰੀਦੀ ਆ, ਪਰ ਕੀ ਪਤਾ ਇਹ ਕੀ ਭਾਣਾ ਵਰਤ ਗਿਆ। ਤੂੰ ਮੇਰੀ ਧੀ ਨਾ ਹੁਣ ਤਿਆਰ ਨਾ ਹੋ, ਜਿਹੜੇ ਵੀ ਕੱਪੜੇ ਤੂੰ ਪਾਏ ਬੜੇ ਵਧੀਆ ਵਾ, ਤੇ ਏਦਾਂ ਹੀ ਚੱਲ ਜਾਓ।
ਹਾਂਜੀ। ਠੀਕ ਆ।
ਜਿੰਨਾ ਚਿਰ ਨਾ ਉਹਨਾਂ ਨਾਲ ਗੱਲ ਨਹੀਂ ਨਾ ਹੁੰਦੀ, ਮੈਨੂੰ ਤਾਂ ਘਬਰਾਹਟ ਹੋਈ ਜਾਣ ਡਈ ਆ। ਪਿੰਡ ਵਿੱਚ ਕਿੱਥੇ ਮੂੰਹ ਵਿਖਾ ਲਾਂਗੇ, ਲੋਕਾਂ ਨੇ ਗੇਟੋਂ ਬਾਹਰ ਨਹੀਂ ਸਾਨੂੰ ਨਿਕਲ ਦੇਣਾ।
ਤੁਸੀਂ ਟੈਨਸ਼ਨ ਨਾ ਲਓ ਬਹੁਤੀ, ਤੁਸੀਂ ਨਾ ਬਿਮਾਰ ਹੋ ਜਾਓ, ਮੈਨੂੰ ਤਾਂ ਤੁਹਾਡੀ ਫਿਕਰ ਲੱਗੀ ਆ। ਕੋਈ ਗੱਲ ਨਹੀਂ, ਅਸੀਂ ਹੱਲ ਕੱਢਦੇ ਆ।
ਮੈਨੂੰ
ਜੇ ਡੈਡੀ ਜੀ ਗਏ ਆ ਨਾ ਇਹਨਾਂ ਵੱਲ ਤੇ ਕੋਈ ਗੱਲ ਨਹੀਂ, ਗੱਲ ਕਰਦੇ ਆ ਨਾ ਉਹਨਾਂ ਨਾਲ, ਤੇ ਫਿਰ ਕੋਈ ਨਹੀਂ ਆਪਾਂ ਚੱਲ ਜਾਂਦੇ ਆ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣੋ, ਜੋਬਨਵੀਰ ਜੀ ਨੂੰ ਜਾ ਕੇ ਆਖੋ ਵੀ ਆਪਣੇ ਸਾਰੇ ਡਾਕੂਮੈਂਟ ਦਿਓ ਤੇ ਜੋ ਵੀ ਪਾਸਪੋਰਟ ਵਗੈਰਾ ਸਭ ਕੁਝ ਦਿਓ ਸਾਨੂੰ, ਤੇ ਫਿਰ ਅਸੀਂ ਚੱਲੀਏਗਾ ਟਾਈਮ ਨਾਲ ਹੀ।
ਪੁੱਤ ਉਹ ਵੀ ਬੜਾ ਫਿਕਰ ਕਰਨ ਡਿਆ ਵਾ, ਆਂਦਾ ਮੁੰਡਿਆਂ ਦੇ ਵਿੱਚ ਮੈਂ ਕੀ ਵਿਖਾਊਂਗਾ ਮੂੰਹ, ਮੁੰਡੇ ਕੀ ਕਹਿਣਗੇ, ਤੇਰਾ ਰਿਸ਼ਤਾ ਹੋ ਕੇ ਟੁੱਟ ਗਿਆ ਵਾ, ਬੇਇੱਜ਼ਤੀ ਵਾਲੀ ਗੱਲ ਵੀ ਹੁੰਦੀ ਆ।
ਮੰਮੀ ਉਹ ਤਾਂ ਹੁਣ ਮੰਨਦੇ ਆ, ਪਰ ਕੀ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਜਾਂਦੀ ਆ ਜੋਬਨ ਵੱਲ ਤੇ ਉਹਨੂੰ ਮੈਂ ਕਹਿੰਦੀ ਆ।
ਆਹੋ, ਜਿੱਥੇ ਰੱਬ ਰੱਖੇ ਹੋ ਰਹਿਣਾ ਹੀ ਪੈਂਦਾ, ਕੀ ਕਰਨਾ ਵਾ ਫਿਰ। ਕੋਈ ਗੱਲ ਨਹੀਂ, ਸਾਰੇ ਹੱਲ ਹੋ ਜਾਣੇ ਆ, ਤੁਸੀਂ ਕਰੋ ਤੇ ਮੈਂ ਆ ਗਈ ਜੇ। ਮੈਂ ਹੁਣ ਕੋਈ ਕੰਮ ਨਹੀਂ ਕਰਨਾ, ਚਲੋ ਆ ਗਈ।
ਚੱਲ ਠੀਕ।
ਕੁਛ ਹਾਲ ਨਹੀਂ ਆ, ਇਹ ਕੰਮ ਬਾਰੇ ਤਾਂ ਸੋਚਿਆ ਵੀ ਨਹੀਂ ਸੀ ਵੀ ਆਹ ਕੰਮ ਹੋ ਜਾਊਗਾ। ਪਤਾ ਨਹੀਂ ਵੀ ਕਿੰਨੇ ਪਾਣੀ ਮਾਰੀ ਆ। ਜੇ ਕਿਤੇ ਉਹਦਾ ਪਤਾ ਲੱਗ ਜੇ ਨਾ, ਇੱਕ ਵਾਰ ਉਹਨੂੰ ਪੁੱਛੀਏ ਸਹੀ ਚੰਗੀ ਤਰ੍ਹਾਂ ਕਿ ਤੂੰ ਇਹ ਕੰਮ ਕੀਤਾ ਕਾਹਦੇ ਵਾਸਤੇ ਆ। ਅਸੀਂ ਕਿਹੜਾ ਕਿਸੇ ਦਾ ਮਾੜਾ ਕਰਦੇ ਆ, ਅਸੀਂ ਸੋ ਹਰੇਕ ਦਾ ਹੀ ਭਲਾ ਕਰਦੇ ਆ ਵੀ ਚੱਲ ਜਿਹਦਾ ਵੀ ਹੋ ਜੇ ਚਲੋ ਚੰਗਾ ਹੀ ਆ। ਪਰ ਲੋਕੀ ਬੜੀ ਗਾਂਹ ਦੀ ਚੀਜ਼ ਵਾ, ਲੋਕੀ ਤੇ ਵੇਖ ਕੇ ਜਰਦੇ ਤੱਕ ਨਹੀਂ ਆ ਵੀ ਇਹਨਾਂ ਦਾ ਮੁੰਡਾ ਵਿਆਹਿਆ ਕੱਲ੍ਹ ਹੀ ਚੱਲਿਆ ਵਾ।
ਵੇਖਾਂ ਕਿਦਾਂ ਦੌੜਾਂ ਪਈਆਂ ਇਹਨਾਂ ਨੂੰ, ਲੱਗਦਾ ਉਹਨੇ ਵਾਹਵਾ ਤੋਹਮਤਾਂ ਲਾਈਆਂ ਵਾ। ਚੰਗਾ ਹੋਇਆ ਸਗੋਂ, ਉਦਾਂ ਇਹਨਾਂ ਰੋਖ ਵੀ ਕਿੱਥੇ ਆਉਣਾ ਸੀ। ਏਦਾਂ ਕਰਨਾ ਵਾ, ਮੈਂ ਘਰੋਂ ਨਿਕਲ ਜਾਣਾ ਵਾ, ਉਦਾਂ ਇਹਨਾਂ ਮੈਨੂੰ ਸਵਾਲ ਜਵਾਬ ਕਰੀ ਜਾਣੇ।
ਲਵਲੀ ਕਿੱਥੇ ਚੱਲਿਆ?
ਉਹ ਡੈਡੀ ਚੱਲਿਆ ਸੀ ਅੱਡੇ ਤੇ।
ਤੇਰੇ ਨਾਲ ਇੱਕ ਗੱਲ ਕਰਨੀ ਸੀ ਯਾਰ, ਇੱਕ ਮਿੰਟ ਬਹਿ।
ਉਹ ਮੈਨੂੰ ਹੋ ਆਉਣ ਤੋਂ ਪਹਿਲਾਂ।
ਉਹ ਨਹੀਂ ਜ਼ਰੂਰੀ ਆ, ਚਲ ਆ ਇੱਧਰ ਮੇਰੇ।
ਕੀ ਗੱਲ ਹੋਈ ਆ?
ਉਹ ਯਾਰ ਗੱਲ ਕਾਹਦੀ ਹੋਣੀ ਆ, ਜੋਬਨ ਦੀ ਰਿਸ਼ਤੇ ਬਾਰੇ ਕਿਸੇ ਨੇ ਭਾਨੀ ਮਾਰਤੀ ਆ।
ਹੂੰ ਭਾਨੀ ਮਾਰਤੀ ਆ?
ਓਏ ਆਹੋ, ਕਿਸੇ ਨੇ ਇਹ ਗੱਲ ਕਹੀ ਆ ਵੀ ਇਹਨੂੰ ਉੱਥੋਂ ਕੱਢਤਾ ਵਾ, ਰਿਪੋਰਟ ਕਰਤਾ ਵਾ।
ਉਹ ਕਿੰਨੇ ਕਹਿਤਾ ਉੱਥੇ?
ਉਹ ਇਹ ਗੱਲ ਦਾ ਨਹੀਂ ਹੁਣ ਮੈਨੂੰ ਪਤਾ ਵੀ ਕਿੰਨੇ ਉਹਨਾਂ ਨੂੰ ਕਹਿਤਾ ਤੇ ਉਹ ਉਹਨਾਂ ਦਾ ਫੋਨ ਆਇਆ ਵੀ ਅਸੀਂ ਰਿਸ਼ਤਾ ਨਹੀਂ ਆ ਕਰਨਾ।
ਤੇ ਜੋਬਨ ਨੂੰ ਪੁੱਛਣਾ ਕਿਤੇ ਸੱਚੀ ਤੇ ਨਹੀਂ ਹੋ ਗਿਆ ਉੱਥੋਂ?
ਉਹ ਜੋਬਨ ਨਾਲ ਹੋਈ ਹੈ ਤੇਰੀ ਮੰਮੀ ਦੀ ਗੱਲਬਾਤ, ਤੇ ਉਹ ਉਹਨੇ ਦੱਸਿਆ ਵੀ ਮੰਮੀ ਮੇਰਾ ਦੋ ਸਾਲ ਦਾ ਵੀਜ਼ਾ ਲੱਗਾ, ਮੇਰੇ ਕੋਲ ਹਰ ਕਾਗਜ਼ ਪੂਰੇ ਆ।
ਆਹੋ। ਤੇ ਨਹੀਂ ਕਰਦੇ ਉੱਥੇ ਤੇ ਰਹਿਣ ਦੋ, ਤੁਸੀਂ ਕੱਲ ਹੀ ਤਰਲੇ ਮਾਰਨ ਦੇ ਉਹਨਾਂ ਦੇ।
ਪਤਾ ਗੱਲ ਤਰਲਿਆਂ ਦੀ ਨਹੀਂ ਆ, ਜੇ ਉੱਥੋਂ ਰਿਸ਼ਤਾ ਛੁੱਟ ਗਿਆ ਨਾ ਤੇ ਬੇਇੱਜ਼ਤੀ ਬੜੀ ਆ।
ਤੇ ਹੁਣ ਕੀ ਕਰਨਾ ਫਿਰ?
ਕਰਨਾ ਇਹ ਆ ਤੂੰ ਤੇ ਰੁਪਿੰਦਰ ਜਾਓ ਤੇ ਉੱਥੋਂ ਪਤਾ ਕਰਕੇ ਆਓ।
ਉਹ ਨਾ ਨਾ ਅਸੀਂ ਨਹੀਂ ਜਾਣਾ ਉੱਥੇ, ਛਿੱਤਰ ਖਾਣੇ ਉਹਨਾਂ ਕੋਲ ਜਾ ਕੇ, ਉਹ ਅਗਲੇ ਵੀ ਗੁੱਸੇ 'ਚ ਹੋਣਗੇ।
ਯਾਰ ਐਵੇਂ ਛਿੱਤਰ ਮਾਰ ਦੇਣਗੇ ਉਹ।
ਨਾ ਨਾ ਅਸੀਂ ਨਹੀਂ ਗਾ ਦੋਵਾਂ ਜੀਆਂ ਨੇ ਜਾਣਾ, ਹੋਰ ਰਿਸ਼ਤੇ ਆ ਜਾਣਗੇ, ਐਵੇਂ ਤੁਸੀਂ ਮਗਰ ਲੱਗੇ ਜੇ ਉਹਨਾਂ ਦੇ।
ਉਹ ਪੁੱਤ ਗੱਲ ਵਾ ਇੱਜ਼ਤ ਦੀ, ਤੈਨੂੰ ਇਸ ਗੱਲ ਦਾ ਪਤਾ ਵਾ ਨਾ ਵੀ ਜੇ ਬੇਇੱਜ਼ਤੀ ਬੜੀ ਇਸ ਗੱਲ 'ਚ, ਲੋਕਾਂ ਨੇ ਆ ਕਹਿਣਾ ਵੀ ਰਿਸ਼ਤਾ ਪਹਿਲਾਂ ਹੀ ਹੋਇਆ ਤੇ ਉਹ ਵੀ ਛੁੱਟ ਗਿਆ।
ਉਹ ਪਰ ਅਸੀਂ ਜਾਈਏ ਕਿਹੜੇ ਮੂੰਹ ਨਾਲ ਦੋਵੇਂ ਜੀ? ਉਹਨਾਂ ਕਹਿਣਾ ਪਹਿਲਾਂ ਤਾਂ ਤੁਸੀਂ ਝੂਠ ਬੋਲਿਆ, ਉਤੋਂ ਤੁਸੀਂ ਫੇਰ ਆ ਗਏ ਜੇ।
ਯਾਰ ਤੂੰ ਉਹ ਮੈਂ ਜੋਬਨ ਕੋਲ ਕਾਗਜ਼ ਪੱਤਰ ਲਿਆ ਕੇ ਤੇ ਤੈਨੂੰ ਫੜਾਉਣਾ ਵਾ ਵੀ ਆਹ ਵੇਖੋ, ਤੁਸੀਂ ਕਹਿੰਦੇ ਜੇ ਵੀ ਉਹ ਇਦਾਂ ਆ ਗਿਆ ਵਾ ਤੇ ਉਹਦਾ ਤੇ ਦੋ ਸਾਲ ਦਾ ਵੀਜ਼ਾ ਲੱਗਾ ਵਾ।
ਉਹ ਪਰ ਡੈਡੀ ਅਸੀਂ ਨਹੀਂ ਗਾ ਜਾਣਾ, ਸਿੱਧੀ ਗੱਲ ਹੀ ਓ।
ਉਹ ਲਵਲੀ ਯਾਰ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਜਦੋਂ ਅਸੀਂ ਸ- ਸਹੀ
ਉਹ ਜਦੋਂ ਮੈਂ ਤੁਹਾਨੂੰ ਗੇਤਾ ਕਿਹਾ ਸੀ ਵੀ ਨਾ ਰਿਸ਼ਤਾ ਕਰੋ, ਨਾ ਰਿਸ਼ਤਾ ਕਰੋ, ਹੁਣ ਪੈ ਗਏ ਨਾ ਫਾਹ 'ਚ।
ਤੇ ਫਾਜ ਪੈ ਗਏ ਤਾਂ ਹੁਣ ਕੱਢਣਾ ਤਾਂ ਹੈ ਨਹੀਂ ਇਹ ਕੰਮ ਨੂੰ।
ਮੈਨੂੰ ਨੀ ਗਾ ਇਹ ਗੱਲ ਦਾ ਪਤਾ ਤੇ ਨਾ ਮੈਂ ਉੱਥੇ ਜਾਣਾ ਹੀ ਆ। ਆਖੋ ਤੇ ਮੈਂ ਫੋਨ ਫਾਨ ਕਿਹਨੂੰ ਕਰ ਦਿੰਦਾ, ਮੈਂ ਉੱਥੇ ਨੀ ਗਾ ਜਾਣਾ।
ਵੇ ਮੇਰੀ ਗੱਲ ਸੁਣ, ਤੂੰ ਜਾਣਾ ਕਿਉਂ ਨਹੀਂਗਾ ਜੇ ਹੁਣ ਭਾਰੀ ਪੈ ਹੀ ਗਈ?
ਉਹ ਮਾਤਾ ਮੈਂ ਨੀ ਗਾ ਜਾਣਾ, ਤੁਹਾਨੂੰ ਮੈਂ ਦੋਵਾਂ ਜੀਆਂ ਨੂੰ ਕਹਿ ਤਾ ਜੀ।
ਕਿਹੜੀ ਗੱਲੋਂ ਨਹੀਂ ਜਾਣਾ? ਜੇ ਭਾਰੀ ਪੈ ਹੀ ਗਈ ਆ ਤੇ ਲੋਕਾਂ ਨੂੰ ਕਹੀਏ ਘਰ ਦੇ ਜੀਆਂ ਨੇ ਸਾਰੇ ਹੱਲ ਕੱਢਣੇ ਆ, ਏਦਾਂ ਨਾ ਕਰ।
ਤੇ ਜਦੋਂ ਮੈਂ ਤੁਹਾਨੂੰ ਉਦੋਂ ਆਂਦਾ ਇਹ ਰਿਸ਼ਤਾ ਨਾ ਕਰੋ ਉੱਥੇ।
ਤੇ ਕਰਨਾ ਹੀ ਨਹੀਂ। ਉਹਦੇ ਵੱਲ ਅੰਦਰ ਜਾ ਕੇ ਵੇਖ ਤੇ ਸਹੀ ਕਿੰਨੇ ਫਿਕਰ ਦੇ ਵਿੱਚ ਬੈਠਾ। ਜੇ ਉਹਨੇ ਆਪਣੇ ਆਪ ਨੂੰ
ਓਏ ਉਹਨੇ ਤੇ ਕੱਲ ਦੀ ਰੋਟੀ ਨਹੀਂ ਖਾਧੀ।
ਉਹ ਨਹੀਂ ਖਾਧੀ ਤੇ ਬਾਪੂ ਮੈਂ ਨਹੀਂ ਖਵਾਲੀ ਉਹਨੂੰ, ਖਾਵੇ ਹਾਂ ਰੋਟੀ। ਤੁਹਾਡਾ ਹੀ ਦੋਵਾਂ ਜੀਆਂ ਦਾ ਕਸੂਰ ਵਾ ਸਾਰਾ।
ਆ ਸਾਡਾ ਹੀ ਕਸੂਰ ਵਾ ਕੇ
ਦਸਾਂ ਦਿਨਾਂ ਦੀ ਉਹ ਛੁੱਟੀ ਆਇਆ, ਉਹਨੇ ਫੇਰ ਚੱਲ ਜਾਣਾ।
ਮਾਂ ਪਿਓ ਤੁਹਾਡਾ ਮਾੜਾ ਹੀ ਚਾਹੁੰਦਾ ਵਾ।
ਉਹ ਮੇਰੀ ਗੱਲ ਸੁਣ ਲਵਲੀ, ਉਹਨੇ ਛੁੱਟੀ ਤੇ ਵਧਾ ਲਈ ਆ।
ਉਹ ਛੁੱਟੀ ਤੇ ਉਹਨੇ ਵਧਾਉਣੀ ਸੀ ਜਦੋਂ ਗਲ 'ਚ ਰੱਸਾ ਪਿਆ ਸੀ ਉਹਦੇ ਤੇ।
ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ। ਰੁਪਿੰਦਰ ਤਿਆਰ ਹੋਈ ਆ ਤੇ ਜਾਓ ਦੋਵੇਂ ਜੀ ਜਾ ਕੇ ਤੇ ਹੋ ਕੇ ਆਓ।
ਉਹ ਰੁਪਿੰਦਰ ਦਾ ਵੀ ਇਹੋ ਹਾਲ ਹੀ ਆ, ਉਹਨੂੰ ਵੀ ਮੈਂ ਡੱਕਦਾ ਰਿਹਾ ਵਾਂ ਵੀ ਨਾ ਰਿਸ਼ਤਾ ਕਰਾ, ਹੁਣ ਫਸਾਤਾ ਨਾ ਵਿੱਚ ਸਾਰਿਆਂ ਨੂੰ। ਉਹ ਤੁਸੀਂ ਦੋਵੇਂ ਜੀ ਸਿਆਣੇ ਜੇ, ਤੁਸੀਂ ਜਾਓ।
ਵੀ ਅਸੀਂ ਕਾਹਦੇ ਸਿਆਣੇ ਆ? ਜੇ ਅਸੀਂ ਜਾਵਾਂਗੇ ਸਾਨੂੰ ਵੱਧ ਘੱਟ ਗੱਲ ਕਰਨਗੇ ਤੇ ਸਾਡੇ ਪੱਲੇ ਕੀ ਰਹੂਗਾ? ਤੁਸੀਂ ਨਿਆਣੇ ਜੇ, ਤੁਹਾਡੇ ਨਾਲ ਕੋਈ ਵੱਧ ਘੱਟ ਗੱਲ ਨਹੀਂ ਕਰਨੀ। ਜਿਹੜੇ ਉਹਦੇ ਕਾਗਜ਼ ਪੱਤਰ ਉਹ ਵਿਖਾ ਲਿਓ ਤੇ ਆਪਣੇ ਘਰ ਨੂੰ ਆਇਓ।
ਉਹ ਕਾਗਜ਼ ਪੱਤਰ ਮਾਤਾ ਕਿਤੇ ਰਜਿਸਟਰੀ ਕਰਾਉਣ ਜਾਣਾ ਵਾ ਉੱਥੇ।
ਮੇਰੀ ਇੱਕ ਗੱਲ ਸੁਣ, ਬਾਹਰ ਬੈਠੇ ਲੋਕੀ ਮੂੰਹ ਚੁੱਕ ਚੁੱਕ ਕੇ ਸਾਡੇ ਘਰ ਦੀਆਂ ਗੱਲਾਂ ਸੁਣ ਡੇ। ਕੋ ਅਕਲ ਨੂੰ ਹੱਥ ਮਾਰੋ। ਜੇ ਹੁਣ ਭਾਰੀ ਪੈ ਗਈ ਤਾਂ ਆਪਣੀਆਂ ਗੱਲਾਂ ਢੱਕੋ, ਨੰਗੀਆਂ ਨਾ ਕਰੋ।
ਜਿੰਨੇ ਰਿਸ਼ਤਾ ਕਰਾਇਆ ਵਾ ਨਾ ਉਹਨੂੰ ਕਹਿ ਚੱਲ ਜਾ, ਮੇਰੇ ਕੋਲ ਨਹੀਂ ਜਾਇਆ ਜਾਂਦਾ।
ਓਏ ਉਹਨੂੰ ਨਹੀਂ ਆ ਨਾਲ ਖੜਨਾ, ਤੂੰ ਤੇ ਰੁਪਿੰਦਰ ਦੋਵੇਂ ਜਣੇ ਜਾਓ।
ਓਏ ਆਹੋ, ਹੁਣ ਵਿਚੋਲਿਆਂ ਨੂੰ ਪਿੱਛੇ ਪਾ ਦੋਗੇ।
ਵੇ ਬਹੁਤੀਆਂ ਗੱਲਾਂ ਨਾ ਕਰ, ਆਹ ਟਾਈਮ ਰੌਲਾ ਪਾਉਂਦਾ ਨਹੀਂਗਾ, ਜਾਣਾ ਤੈਨੂੰ ਪੈਣਾ ਹੀ ਓ।
ਓਏ ਏਦਾਂ ਕਰ, ਮੈਂ ਕਾਗਜ਼ ਪੱਤਰ ਤੈਨੂੰ ਲੈ ਦਿੰਦਾ ਵਾ ਜੋਬਨ ਕੋ, ਤੇ ਜਾ ਕੇ ਵਿਖਾਓ ਤੇ ਸਹੀ ਵੀ ਵਿਚੋਲਣ ਨੇ ਤੇ ਮਾਰਿਆ ਵਾ ਝੂਠ।
ਵਿਆਹ ਤੋਂ ਪਹਿਲਾਂ ਜਦੋਂ ਕਹਿੰਦਾ ਉਦੋਂ ਅੱਖ ਨਾਲ ਅੱਖ ਨਹੀਂ ਮਿਲਾਉਂਦੇ ਤੇ ਹੁਣ ਗੱਲਾਂ ਕਰਦੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿਹੜਾ ਘੱਟ ਵਾ, ਕਿੱਦਾਂ ਰੌਲਾ ਪਾਉਣ ਡਿਆ ਵਾ। ਅੱਜ ਕੱਲ ਤੇ ਕੰਧਾਂ ਦੇ ਵੀ ਕੰਨ ਹੁੰਦੇ ਆ, ਲੋਕਾਂ ਦੇ ਕੰਨ 'ਚ ਗੱਲ ਪੈਣੀ ਚਾਹੀਦੀ ਆ। ਸਾਰੇ ਪਿੰਡ 'ਚ ਰੌਲਾ ਪੈ ਜਾਣਾ ਤੇ ਉਹਨਾਂ ਦੇ ਮੁੰਡੇ ਦਾ ਰਿਸ਼ਤਾ ਛੁੱਟ ਗਿਆ ਵਾ।
ਓਏ ਉਹ ਤੇ ਤੇਰੀ ਗੱਲ ਠੀਕ ਆ, ਤੂੰ ਤਾਂ ਰੁਪਿੰਦਰ ਨਾਲ ਕੀਤੀ ਸੀ ਗੱਲ?
ਮੈਂ ਤਾਂ ਰੁਪਿੰਦਰ ਨੂੰ ਕਹਿ ਕੇ ਆਈ ਆ, ਮੈਂ ਕਿਹਾ ਪੁੱਤ ਜਿਹੜੇ ਵੀ ਕੱਪੜੇ ਪਾਏ ਬੜੇ ਵਧੀਆ ਵਾ, ਤੇ ਉਹਨੂੰ ਲਵਲੀ ਵਾਲ ਤੇਰਾ ਡੈਡੀ ਗਿਆ ਵਾ ਤੇ ਜਾਓ ਦੋਵੇਂ ਜਾਣੇ ਹੋ ਕੇ ਆਓ ਉੱਥੋਂ।
ਉਹ ਕੀ ਕਹਿੰਦੀ, ਚੱਲ ਜਾਂਦੇ ਆ?
ਉਹ ਤਾਂ ਕਹਿੰਦੀ ਆ ਚੱਲ ਜਾਂਦੇ ਆ, ਕੋਈ ਗੱਲ ਨੀ ਗੀ।
ਓਏ ਇਹੋ ਨੀ ਲੱਤ ਲਾਉਣ ਡਿਆ ਕਿ।
ਕੋਈ ਨੀ ਆਪੇ ਜਾਂਦਾ ਵਾ, ਮੈਂ ਫੇਰ ਵੇਹਨੀ ਇੱਕ ਵਾਰ ਤੋਰਦੀ ਇਹਨਾਂ ਨੂੰ।
ਚੱਲ ਵੇਖਾਂ ਭਲਾ।
ਰੁਪਿੰਦਰ ਉਹ ਇੱਧਰ ਆ, ਗੱਲ ਸੁਣ। ਪੁਆੜੇ ਪਾ ਕੇ ਤੇ ਆਪ ਅੰਦਰ ਵੜੀ ਆ ਹੁਣ।
ਕੀ ਗੱਲ ਹੋ ਗਈ ਆ?
ਉਹ ਕਹਿਣ ਡੇ ਉਹਨਾਂ ਦੇ ਪਿੰਡ ਜਾਓ ਹੁਣ। ਤੈਨੂੰ ਮੈਂ ਉਦੋਂ ਆਖਿਆ ਇਹਨਾਂ ਨਾਲ ਰਿਸ਼ਤਾ ਕਰਾ ਇਹਨਾਂ ਦਾ।
ਮੈਂ ਤੇ ਮੰਮੀ ਜੀ ਦੇ ਕਹਿਣ ਤੇ ਸਾਰਾ ਕੁਝ ਕੀਤਾ ਆ, ਮੈਨੂੰ ਕੀ ਪਤਾ ਸੀ।
ਤੇ ਮੰਮੀ ਜੀ ਹੁਣ ਆਪ ਚੱਲ ਜੇ ਫਿਰ ਉੱਥੇ।
ਮੇਰਾ ਕਿਹੜਾ ਜੀ ਕਰਦਾ ਸੀ ਵੀ ਆਹ ਵਾਲਾ ਕੰਮ ਹੋਵੇ।
ਯਾਰ ਦਸਾਂ ਦਿਨਾਂ ਦੀ ਉਹ ਛੁੱਟੀ ਆਇਆ ਸੀ, ਉਹਨੇ ਚੱਲ ਜਾਣਾ ਸੀ। ਤੂੰ ਵੀ ਮਗਰ ਪਈ ਸੀ ਤੇ ਮਾਤਾ ਵੀ ਮਗਰ ਪਈ ਸੀ। ਹੁਣ ਦੋਵਾਂ ਜੀਆਂ ਨੇ ਸਾਨੂੰ ਗਾਂਹ ਕਰਤਾ।
ਚਲੋ ਸਾਰਿਆਂ ਦੇ ਰਿਸ਼ਤੇ ਹੁੰਦੇ ਆ, ਕਿਹੜੇ ਨਹੀਂ ਹੁੰਦੇ, ਪਰ ਇੰਨੀ ਗੱਲ ਦਾ ਥੋੜਾ ਪਤਾ ਸੀ। ਹੁਣ ਕੀ ਪਤਾ ਕਿੰਨੇ ਭਾਨੀ ਮਾਰੀ ਆ ਤੇ ਕਿੰਨੇ ਨਹੀਂ, ਸਾਡਾ ਤੇ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ।
ਉਹ ਚੱਲ ਜਿੰਨੇ ਵੀ ਮਾਰੀ ਆ, ਜੇ ਤੂੰ ਵਿੱਚ ਹੋ ਕੇ ਕਰਾਉਂਦੀ ਸੀ ਤੇਰੇ ਤੇ ਉਹਨਾਂ ਦਾ ਯਕੀਨ ਹੀ ਹੈ ਨਹੀਂ ਫਿਰ।
ਜਾਂ ਤੇ ਫਿਰ ਯਕੀਨ ਕਰਦੇ ਤੇਰੇ ਤੇ।
ਚਲੋ ਕੋਈ ਨਹੀਂ, ਮੇਰੀ ਗੱਲ ਤਾਂ ਸੁਣੋ, ਅਸੀਂ ਇੱਕ ਵਾਰ ਜਾਂਦੇ ਹਾਂ ਉਹਨਾਂ ਦੇ ਘਰ, ਉਹਦੇ ਮੰਮੀ ਡੈਡੀ ਨਾਲ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਸਾਰੇ ਵੇ ਪ੍ਰੂਫ ਵੇਖ ਲਓ, ਜਿਹਦੇ ਵਿੱਚ ਕੁਝ ਵੀ ਹੈਗਾ ਵਾ ਤੁਹਾਨੂੰ ਦੱਸੋ ਤੁਸੀਂ।
ਤੇ ਜੇ ਉੱਥੇ ਕੋਈ ਗੱਲ ਹੋ ਗਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਅਗਲਿਆਂ ਧੱਕੇ ਮਾਰ ਕੇ ਬਾਹਰ ਕੱਢਣਾ ਵਾ। ਤੇ ਹੋ ਜਾ ਹੁਣ ਤਿਆਰ, ਸਾਰੇ ਸਿਆਪੇ ਤੇਰੇ ਹੀ ਪਾਏ ਆ। ਮੈਂ ਜੋਬਨ ਕੋਲ ਲੈ ਆਵਾਂ ਉਹਦੇ ਪ੍ਰੂਫ ਰਾਫ ਜਿਹੜੇ ਆ।
ਮੇਰਾ ਦੱਸ ਇਹਦੇ ਵਿੱਚ ਕੀ ਕਸੂਰ ਆ ਭਲਾ? ਇੱਕ ਪਾਸੇ ਮੈਂ ਚੰਗਾ ਕਰਨ ਦੀ ਆ ਤੇ ਦੂਜਾ ਮੇਰੇ ਨਾਲ ਹੀ ਮਾੜਾ ਹੋਈ ਜਾਣ ਡਿਆ ਵਾ। ਕਿੱਦਾਂ ਦੀ ਕਿਸਮਤ ਆ ਮੇਰੀ।
ਜੋਬਨ, ਉਹ ਮੈਨੂੰ ਦੇ ਯਾਰ ਪ੍ਰੂਫ, ਜਿਹੜਾ ਸਿਆਪਾ ਪਾਇਆ ਉਹ ਤੇ ਗਲੋਂ ਲਾਵਾਂ ਹੁਣ।
ਹੋਈ ਮੰਮੀ ਨਾਲ ਗੱਲ ਤੁਹਾਡੀ?
ਮੰਮੀ ਨੇ ਕੀ ਕਹਿਣਾ ਵਾ, ਮੰਮੀ ਦੇ ਤਾਂ ਸਾਰੇ ਪਵਾੜੇ ਆ। ਉਦੋਂ ਤੈਨੂੰ ਬੜਾ ਚਾਅ ਚੜ ਗਿਆ ਵੀ ਮੇਰਾ ਵਿਆਹ ਹੋ ਚੱਲਿਆ ਵਾ, ਚੰਗਾ ਭਲਾ ਕੰਮ ਚੱਲਣ ਡਿਆ ਸੀ ਨਾ।
ਮੈਂ ਤੇ ਵੀਰ ਜੀ ਤੁਹਾਡੇ ਕਹਿਣ ਤੇ ਤੇ ਮੈਂ ਉੱਥੋਂ ਆਇਆ ਛੁੱਟੀ ਲੈ ਕੇ ਛੇਤੀ, ਤੇ ਮੈਨੂੰ ਕੀ ਪਤਾ ਸੀ ਆਹ ਕੰਮ ਹੋ ਜਾਣਾ ਵਾ।
ਯਾਰ ਦਸਾਂ ਦਿਨਾਂ ਦੀ ਤੂੰ ਆਇਆ ਸੀ ਛੁੱਟੀ, ਤੂੰ ਚੁੱਪ ਕਰਕੇ ਕਹਿੰਦਾ ਮੇਰੀ ਛੁੱਟੀ ਨਹੀਂ ਵੱਧਦੀ।
ਮੈਂ ਤੁਹਾਨੂੰ ਡਾਕੂਮੈਂਟ ਦਿੰਦਾ। ਆਹ ਮੇਰਾ ਪਾਸਪੋਰਟ ਤੇ ਆਹ ਲੱਗੀ ਹੈ ਮੋਹਰ,
ਉਹ ਇਹਨੂੰ ਰੱਖ ਲਾ ਭਰਾ ਇੱਥੇ, ਉੱਥੇ ਗੁੱਸੇ 'ਚ ਪਤਾ ਨਹੀਂ ਕੀ ਕੋ ਹੋਣਾ ਵਾ। ਚੰਗਾ ਜੇ ਪਾੜ ਪੂੜ ਦਿੱਤਾ ਤਾਂ ਮੁੜ ਕੇ ਕਿੱਥੇ ਜਾਣਾ ਈ ਓ। ਉਹ ਦੂਜੇ ਦੇ ਜਿਹੜੇ ਪ੍ਰੂਫ ਹੈਗੇ ਆ, ਪਾਸਪੋਰਟ ਉਹਨਾਂ ਨੇ ਕਰਨਾ, ਵੀਜ਼ੇ ਲਵਾਉਣੇ ਇੱਥੇ।
ਆਹ ਫੋਟੋ ਕਾਪੀਆਂ ਵਾ ਇਹਦੇ ਵਿੱਚ, ਇਹੋ ਤੁਸੀਂ ਵਿਖਾ ਦਿਓ ਫਿਰ।
ਸਾਰੀਆਂ ਵਿੱਚ ਹੀ ਆ ਨਾ?
ਵਿੱਚ ਹੀ ਆ, ਤੁਸੀਂ ਚੈੱਕ ਕਰਾ ਲਿਓ।
ਆਹੋ,
ਤੇ ਫਿਰ ਵੀਜ਼ਾ ਵਿੱਚ ਹੀ ਆ, ਤੇ ਜਿਹੜੀ ਛੁੱਟੀ ਆਈ ਹੈ ਕੰਪਨੀ ਵੱਲੋਂ ਤੇ ਉਹਨਾਂ ਨੇ ਮੈਂ ਤੁਹਾਨੂੰ WhatsApp ਘੱਲਤਾ ਵਾ।
ਦੱਸ ਦਿੰਦਾ ਉਹਨਾਂ ਨੂੰ ਕਿ ਛਿੱਤਰ ਖਾਨ ਨੂੰ ਮੈਨੂੰ ਗਾਂਹ ਕਰ ਦਿਆ ਕਰੋ।
ਲਵਲੀ ਵੀਰ ਵੀ ਆਪਣੀ ਥਾਂ ਸਹੀ ਆ, ਸਿਆਣਾ ਬੈਣਾ ਹੈਗਾ ਵਾ, ਜੇ ਜਾਂਦੇ ਨੇ ਕੋਈ ਗੱਲ ਹੀ ਕਰ ਦੇਣਗੇ ਤੇ ਫੇਰ ਫਿਰ ਕੀ ਕਰਾਂਗੇ? ਚੱਲ ਕੋਈ ਨਹੀਂ, ਦੋਵੇਂ ਜੀ ਚੱਲੇ ਹੀ ਆ, ਆਪੇ ਕੋਈ ਨਾ ਕੋਈ ਗੱਲ ਕਰਕੇ ਆਉਣਗੇ।
ਵੇ ਪੁੱਤ, ਸਾਰੇ ਕਾਗਜ਼ ਪੱਤਰ ਲੱਲੇ ਆ ਨਾ?
ਉਹ ਲੈ ਲਏ ਆ ਮਾਤਾ ਸਾਰੇ।
ਪਾਸਪੋਰਟ ਲਿਆ ਵਾ ਉਹਦਾ?
ਉਹ ਕੀ ਕਰਨਾ, ਉਹਨਾਂ ਵੀਜ਼ੇ ਲਵਾ ਕੇ ਦੇਣੇ ਆ ਤੁਹਾਨੂੰ?
ਵੇ ਪੁੱਤ ਤੂੰ ਲੈ ਜਾ ਹਾਂ, ਸਟੈਂਪ ਤੇ ਉੱਤੇ ਹੀ ਲੱਗੀ ਹੁੰਦੀ ਆ ਨਾ।
ਉਹ ਮਾਤਾ ਉੱਥੋਂ ਧੱਕੇ ਵੱਜਣੇ ਆ, ਉਹਨਾਂ ਇਹ ਸਭ ਕੁਝ ਨਹੀਂ ਆ ਵੇਖਣਾ ਸਾਡਾ।
ਕਿਉਂ ਨਹੀਂ ਵੇਖਣਾ? ਜੋਬਨ
ਹਾਂਜੀ ਮਾ।
ਤੁਸੀਂ ਤੇ ਆਉਂ ਕਰਦੇ ਜਿੱਦਾਂ ਕੋਈ ਰਿਸ਼ਤਾ ਹੀ ਨਹੀਂ ਆਉਣਾ ਮੁੜ ਕੇ। ਤੇ
ਪੁੱਤ ਆਪਣਾ ਪਾਸਪੋਰਟ ਲੈ ਕੇ ਆ ਬਾਹਰ।
ਉਹ ਵਿੱਚ ਹੈਗੀਆਂ ਉਹ ਮਾਤਾ ਕਾਪੀਆਂ।
ਚੱਲ ਲੈ ਜਾ ਹਾਂ, ਤੈਨੂੰ ਕਿਹੜਾ ਭਾਰ ਲੱਗਦਾ ਵਾ? ਜੇ ਲੋੜ ਪਊ ਤਾਂ ਵਿਖਾਲ ਦੀ, ਤੇ ਨਹੀਂ ਤਾਂ ਘਰ ਆ ਜਾਊਗਾ ਫੇਰ ਵਾਪਸ। ਦੇ ਇਹਨੂੰ ਮੇਰਾ ਪੁੱਤ, ਜਾ ਹੋ ਕੇ ਆਓ। ਚੱਲ ਮੈਂ ਤੇ ਉਹ ਮਹਾਰਾਜ ਗੜੀ ਹੱਥ ਜੋੜਦੀ ਆ ਵੀ ਗਏ ਆ ਨਾ ਹੁਣ ਤੇ ਕੰਮ ਸਿਰੇ ਚੜ ਜਾਵੇ, ਉਹਨਾਂ ਦੇ ਵੀ ਮਨ ਮਿਹਰ ਪੈ ਹੀ ਜਾਵੇ ਤੇ ਮੰਨ ਜਾਣ ਉਹ ਵੀ ਕੋਈ ਗੱਲ ਨਹੀਂ, ਕੁੜੀ ਦਾ ਰਿਸ਼ਤਾ ਉੱਥੇ ਹੀ ਕਰਨਾ ਵਾ। ਚੱਲ ਆ ਪੁੱਤ, ਰੋਟੀ ਤੇ ਖਾ ਤੂੰ।
ਮੈਨੂੰ ਤੇ ਮੰਮੀ ਇਹ ਗੱਲ ਦਾ ਡਰ ਲੱਗਣ ਡਿਆ ਵੀ ਜੇ ਉੱਥੇ ਜਾਂਦਿਆਂ ਕੋਈ ਗੱਲ ਹੋ ਗਈ ਤੇ ਕਿਤੇ ਲਵਲੀ ਵੀਰ ਨਾਲ ਗੁੱਸੇ ਜਾ ਕੇ ਕੁਛ ਕਹਿ ਦੇ।
ਕੁਛ ਨਹੀਂ ਹੁੰਦਾ, ਰੁਪਿੰਦਰ ਨਾਲ ਵਾ, ਸਿਆਣੀ ਆ ਉਹ, ਉਹਨੇ ਆਪੇ ਤਰੀਕੇ ਨਾਲ ਗੱਲ ਕਰ ਲੈਣੀ ਆ।
ਦਿਓ ਆਵਾਜ਼ ਮਾੜੀ ਜੀ।
ਮੇਰੇ ਕੋ ਨੀ ਗਾ ਆਵਾਜ਼ ਦਿੱਤੀ ਜਾਂਦੀ, ਠੀਕ ਆ ਨਾ? ਉਹਨਾਂ ਸਿਰ ਦੇ ਵਾਲਾਂ ਨੂੰ ਪੈਣਾ ਵਾ, ਆਪੇ ਖੜਕਾ।
ਸਤਿ ਸ਼੍ਰੀ ਅਕਾਲ ਰੁਪਿੰਦਰ ਦੀਦੀ।
ਸਤਿ ਸ਼੍ਰੀ ਅਕਾਲ ਬਹੂ। ਉਹ ਘਰੇ ਹੀ ਮੰਮੀ ਹੋਣੀ?
ਹਾਂਜੀ, ਘਰੇ ਹੀ ਆ।
ਅੱਛਾ।
ਆਜੋ।
ਆਜੋ।